ਸੋ ਬਹੁਤ ਦੁਖਦਾਈ ਘਟਨਾ ਅੱਜ ਵਾਪਰੀ ਹੈ। Jaswinder Bhalla ਜੀ ਅਕਾਲ ਚਲਾਣਾ ਕਰ ਗਏ ਨੇ, ਪੰਜਾਬ ਦੇ ਮਸ਼ਹੂਰ ਕਮੇਡੀਅਨ। ਸੋ Raghveer Boli ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ, ਤੁਸੀਂ ਬਹੁਤ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ, ਤੁਸੀਂ ਅੱਜ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਦੁੱਖ ਦੀ ਖਬਰ ਆ ਵੀਰੇ, ਸਾਰੀ ਇੰਡਸਟਰੀ ਲਈ, ਸਾਰੇ ਜਿੰਨੇ ਵੀ ਭੱਲਾ ਸਾਹਿਬ ਹੋਰਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਹਮੇਸ਼ਾ ਹਾਸੇ ਵੰਡੇ ਹੈ ਤੇ ਸ਼ਬਦ ਹੈ ਨਹੀਂ ਕਹਿਣ ਨੂੰ ਬਰਾ।
ਕਿ ਤੁਸੀਂ ਬਹੁਤ ਕੰਮ ਕੀਤਾ, ਸੁਭਾਅ ਕਿਵੇਂ ਸੀ? ਕਿਉਂਕਿ ਸਾਰੇ ਇਹ ਕਹਿ ਰਹੇ ਕਿ
ਬਹੁਤ ਕਮਾਲ ਦੇ ਇਨਸਾਨ ਸੀਗੇ, ਬਹੁਤ ਕਮਾਲ ਦੇ ਇਨਸਾਨ ਸੀਗੇ। ਛੋਟਿਆਂ ਨੂੰ, ਵੱਡਿਆਂ ਨੂੰ, ਜਿਹੜੇ ਵੀ ਸਮਕਾਲੀ ਸੀ ਉਹਨਾਂ ਦੇ, ਸਾਰਿਆਂ ਨੂੰ ਪਿਆਰ ਸਤਿਕਾਰ ਦੇਣਾ। ਔਰ ਕਈ ਵਾਰੀ ਕੋਈ ਇਦਾਂ ਹੁੰਦਾ ਕਿ ਕਿਸੇ ਚੀਜ਼ ਦਾ ਪਤਾ ਨਾ ਤਾਂ ਉਹਦੇ ਬਾਰੇ ਗਾਈਡ ਕਰਦੇ ਸੀਗੇ।
ਲਾਸਟ ਮੁਲਾਕਾਤ ਜਾਂ ਕਾਲ ਤੁਹਾਡੀ ਕਦੋਂ ਹੋਈ ਸੀ?
ਟਾਈਮ ਹੋ ਗਿਆ ਸੀਗਾ, ਫਿਲਮ ਦੇ ਸੈੱਟ ਤੇ ਹੋਈ ਸੀ।
ਤਾਂ Raghveer Boli ਜੀ ਅੱਜ ਇੱਥੇ ਪਹੁੰਚੇ ਨੇ। Jaswinder Bhalla ਜੀ, ਜੋ ਕਿ ਪੰਜਾਬ ਦੇ ਦਿੱਗਜ ਕਮੇਡੀਅਨ, ਚਾਚਾ ਚਤਰਾ ਦੇ ਨਾਮ ਦੇ ਨਾਲ ਵੀ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਬਹੁਤ 26 ਤੋਂ 27 ਉਹਨਾਂ ਦੀਆਂ ਟੇਪਾਂ ਆਈਆਂ ਨੇ ਛੜਕਾਟੇ ਵਾਲੀਆਂ, ਆਡੀਓ ਵੀਡੀਓਜ਼ ਤੋਂ ਇਲਾਵਾ ਬੇਸ਼ੁਮਾਰ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਚਾਹੇ ਉਹ ਕੈਰੀ ਔਨ ਜੱਟਾ ਹੋਵੇ, ਜੱਟ ਐਂਡ ਜੂਲੀਅਟ ਹੋਵੇ, ਮੁੰਡੇ ਕਮਾਲ ਦੇ, ਮਤਲਬ ਕਿਸੇ ਵੀ ਫਿਲਮ ਦੀ ਗੱਲ ਕਰੀਏ, ਬਹੁਤ ਕਮਾਲ ਦੀਆਂ ਫਿਲਮਾਂ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਕਲਾਕਾਰ ਇੱਥੇ ਪਹੁੰਚਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਘਰ ਦੀਆਂ ਦਿਖਾ ਦਿੰਦੇ ਹਾਂ, ਇਸ ਵਕਤ ਕੀ ਮਾਹੌਲ ਹੈ ਘਰ ਦੇ ਵਿੱਚ। ਸੋ ਬਹੁਤ ਬਹੁਤ ਜ਼ਿਆਦਾ ਭਾਵੁਕ ਹੋਏ ਪਏ ਨੇ ਲੋਕ ਜਿਹੜੇ ਆ ਰਹੇ ਨੇ, ਕਲਾਕਾਰ ਜਿਹੜੇ ਇੱਥੇ ਪਹੁੰਚ ਰਹੇ ਨੇ ਭਾਵੁਕ ਹੋ ਰਹੇ ਨੇ। ਤਾਂ ਕੱਲ 1 ਵਜੇ ਉਹਨਾਂ ਦਾ ਸੰਸਕਾਰ ਹੋਵੇਗਾ ਮੋਹਾਲੀ ਦੇ ਵਿੱਚ ਹੀ, ਤੇ ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਕੈਮਰਾਮੈਨ ਸੁਮਿਤ ਦੇ ਨਾਲ ਦਵਿੰਦਰ ਮੰਡ, ਚੰਡੀਗੜ੍ਹ। ਸੋ ਬਹੁਤ ਦੁਖਦਾਈ ਘਟਨਾ ਅੱਜ ਵਾਪਰੀ ਹੈ। Jaswinder Bhalla ਜੀ ਅਕਾਲ ਚਲਾਣਾ ਕਰ ਗਏ ਨੇ, ਪੰਜਾਬ ਦੇ ਮਸ਼ਹੂਰ ਕਮੇਡੀਅਨ। ਸੋ Raghveer Boli ਬਾਈ ਜੀ ਵੀ ਪਹੁੰਚ ਚੁੱਕੇ ਨੇ। ਬਾਈ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ, ਤੁਸੀਂ ਬਹੁਤ ਕੰਮ ਕੀਤਾ ਭੱਲਾ ਸਾਹਿਬ ਦੇ ਨਾਲ, ਤੁਸੀਂ ਅੱਜ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਦੁੱਖ ਦੀ ਖਬਰ ਆ ਵੀਰੇ, ਸਾਰੀ ਇੰਡਸਟਰੀ ਲਈ, ਸਾਰੇ ਜਿੰਨੇ ਵੀ ਭੱਲਾ ਸਾਹਿਬ ਹੋਰਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਹਮੇਸ਼ਾ ਹਾਸੇ ਵੰਡੇ ਹੈ ਤੇ ਸ਼ਬਦ ਹੈ ਨਹੀਂ ਕਹਿਣ ਨੂੰ ਬਰਾ।
ਕਿ ਤੁਸੀਂ ਬਹੁਤ ਕੰਮ ਕੀਤਾ, ਸੁਭਾਅ ਕਿਵੇਂ ਸੀ? ਕਿਉਂਕਿ ਸਾਰੇ ਇਹ ਕਹਿ ਰਹੇ ਕਿ
ਬਹੁਤ ਕਮਾਲ ਦੇ ਇਨਸਾਨ ਸੀਗੇ, ਬਹੁਤ ਕਮਾਲ ਦੇ ਇਨਸਾਨ ਸੀਗੇ। ਛੋਟਿਆਂ ਨੂੰ, ਵੱਡਿਆਂ ਨੂੰ, ਜਿਹੜੇ ਵੀ ਸਮਕਾਲੀ ਸੀ ਉਹਨਾਂ ਦੇ, ਸਾਰਿਆਂ ਨੂੰ ਪਿਆਰ ਸਤਿਕਾਰ ਦੇਣਾ। ਔਰ ਕਈ ਵਾਰੀ ਕੋਈ ਇਦਾਂ ਹੁੰਦਾ ਕਿ ਕਿਸੇ ਚੀਜ਼ ਦਾ ਪਤਾ ਨਾ ਤਾਂ ਉਹਦੇ ਬਾਰੇ ਗਾਈਡ ਕਰਦੇ ਸੀਗੇ।
ਲਾਸਟ ਮੁਲਾਕਾਤ ਜਾਂ ਕਾਲ ਤੁਹਾਡੀ ਕਦੋਂ ਹੋਈ ਸੀ?
ਟਾਈਮ ਹੋ ਗਿਆ ਸੀਗਾ, ਫਿਲਮ ਦੇ ਸੈੱਟ ਤੇ ਹੋਈ ਸੀ।
ਤਾਂ Raghveer Boli ਜੀ ਅੱਜ ਇੱਥੇ ਪਹੁੰਚੇ ਨੇ। Jaswinder Bhalla ਜੀ, ਜੋ ਕਿ ਪੰਜਾਬ ਦੇ ਦਿੱਗਜ ਕਮੇਡੀਅਨ, ਚਾਚਾ ਚਤਰਾ ਦੇ ਨਾਮ ਦੇ ਨਾਲ ਵੀ ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ, ਬਹੁਤ 26 ਤੋਂ 27 ਉਹਨਾਂ ਦੀਆਂ ਟੇਪਾਂ ਆਈਆਂ ਨੇ ਛੜਕਾਟੇ ਵਾਲੀਆਂ, ਆਡੀਓ ਵੀਡੀਓਜ਼ ਤੋਂ ਇਲਾਵਾ ਬੇਸ਼ੁਮਾਰ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਚਾਹੇ ਉਹ ਕੈਰੀ ਔਨ ਜੱਟਾ ਹੋਵੇ, ਜੱਟ ਐਂਡ ਜੂਲੀਅਟ ਹੋਵੇ, ਮੁੰਡੇ ਕਮਾਲ ਦੇ, ਮਤਲਬ ਕਿਸੇ ਵੀ ਫਿਲਮ ਦੀ ਗੱਲ ਕਰੀਏ, ਬਹੁਤ ਕਮਾਲ ਦੀਆਂ ਫਿਲਮਾਂ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਦਿੱਤੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੇ ਹੋਰ ਵੀ ਕਲਾਕਾਰ ਇੱਥੇ ਪਹੁੰਚਣਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਘਰ ਦੀਆਂ ਦਿਖਾ ਦਿੰਦੇ ਹਾਂ, ਇਸ ਵਕਤ ਕੀ ਮਾਹੌਲ ਹੈ ਘਰ ਦੇ ਵਿੱਚ। ਸੋ ਬਹੁਤ ਬਹੁਤ ਜ਼ਿਆਦਾ ਭਾਵੁਕ ਹੋਏ ਪਏ ਨੇ ਲੋਕ ਜਿਹੜੇ ਆ ਰਹੇ ਨੇ, ਕਲਾਕਾਰ ਜਿਹੜੇ ਇੱਥੇ ਪਹੁੰਚ ਰਹੇ ਨੇ, ਭਾਵੁਕ ਹੋ ਰਹੇ ਨੇ। ਤਾਂ ਕੱਲ 1 ਵਜੇ ਉਹਨਾਂ ਦਾ ਸੰਸਕਾਰ ਹੋਵੇਗਾ ਮੋਹਾਲੀ ਦੇ ਵਿੱਚ ਹੀ, ਤੇ ਉਹ ਵੀ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਕੈਮਰਾਮੈਨ ਸੁਮਿਤ ਦੇ ਨਾਲ ਦਵਿੰਦਰ ਮੰਡ, ਚੰਡੀਗੜ੍ਹ।